ਸੋਣ ਦੇ ਮਹੀਨੇ 'ਚ ਤੀਆਂ ਦਾ ਤਿਉਹਾਰ ਸਮੁੱਚੇ ਪੰਜਾਬ ਦੇ ਵਿੱਚ ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਧਾਰੀਵਾਲ ਦੇ ਸਿੱਧ ਸੰਤੋਸ਼ੀ ਮਾਤਾ ਮੰਦਿਰ ਦੇ ਗਰਾਊਂਡ ਦੇ ਵਿੱਚ ਪਿਛਲੇ ਲੰਬੇ ਅਰਸੇ ਤੋਂ ਤੀਆਂ ਦਾ ਮੇਲਾ ਲੱਗਦਾ ਹੈ। ਇਸ ਵਾਰ ਵੀ ਮੇਲੇ ਦੇ ਵਿੱਚ ਬਹੁਤ ਰੌਣਕ ਲੱਗੀ।
ਸਿੰਘ ਧਾਰੀਵਾਲ ਤੋਂ। ਇੱਥੇ ਹਰ ਸਾਲ ਬਾਅਦ ਇੱਥੇ ਤੀਆਂ ਦਾ ਮੇਲਾ ਲੱਗਦਾ ਆ। ਇੱਥੇ ਬੱਚਿਆਂ ਦਾ ਜਿੰਨਾ ਵੀ ਆ, ਝੂਲੇ ਦਾ ਆ ਜਾਂ ਕੋਈ ਖਾਣ ਪੀਣ ਦਾ ਚੀਜ਼ ਆ ਜਾਂ ਕੁਛ ਵੀ ਆ। ਇੱਧਰ ਪਿਛਲੇ ਬੰਨੇ ਮਾਤਾ ਜੀ ਦਾ ਮੰਦਿਰ ਬਣਿਆ ਹੋਇਆ ਆ ਤੇ ਲੋਕੀ ਇੱਥੇ ਵੀ ਆਣ ਕੇ ਮੱਥਾ ਮੁੱਥਾ ਟੇਕਦੇ ਨੇ। ਬੜੀ ਮਾੜੀ ਕਿਰਪਾ ਇੱਥੇ। ਇੱਥੇ ਜਿਹੜਾ ਵੀ ਆਉਂਦਾ ਆ, ਬੜੇ ਐ ਬਿਲਕੁਲ ਚਾਵਾਂ ਦੇ ਨਾਲ ਆਉਂਦਾ ਆ। ਹਰ ਇੱਕ ਲੋਕੀ ਸੋਚਦੇ ਆ ਵੀ ਅਸੀਂ ਹਰ ਸਾਲ ਬਾਅਦ ਜਿਹੜਾ ਤੀਆਂ ਦਾ ਮੇਲਾ ਵੇਖਣਾ ਉੱਥੇ ਜਾ ਕੇ, ਤੇ ਬੜੀਆਂ ਰੌਣਕਾਂ ਲੱਗੀਆਂ ਇੱਥੇ, ਬੜੀ ਮਾੜੀ ਕਿਰਪਾ ਆ। ਤੇ ਅਸੀਂ ਤੇ ਇਹੋ ਹੀ ਮਹਾਰਾਜ ਅਗਾੜੀ ਬੇਨਤੀ ਕਰਨੇ ਆ ਵੀ ਇਹਨਾਂ ਦੇ ਸੰਗਤਾਂ ਦੇ ਉੱਤੇ ਮਿਹਰ ਹੱਥ ਰੱਖਣ ਤੇ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ।
ਮੇਰਾ ਨਾਮ ਪ੍ਰੀਤਮ ਸਿੰਘ ਜੀ ਭਾਜੀ। ਨਹੀਂ ਭਾਜੀ।
ਰੋਸ਼ਨ ਕੋਹਲੀ ਮੇਰਾ ਨਾਮ ਹੈ ਜੀ। ਇੱਥੋਂ ਦਾ ਜਨਮ ਸਥਾਨ ਆ ਮੇਰਾ। ਲਗਭਗ ਜਦੋਂ ਦੀ ਹੋਸ਼ ਸੰਭਾਲੀ ਆ, ਇੱਥੇ ਤੀਆਂ ਦਾ ਮੇਲਾ ਲੱਗਦਾ ਰਿਹਾ। ਪਹਿਲਾਂ ਲੱਕੜ ਦੀਆਂ ਸਤੀਰੀਆਂ ਔਰ ਚਾਰ ਪੰਘੂੜੇ ਲੱਗਦੇ ਹੁੰਦੇ ਸੀ। ਉਹਦੇ ਬਾਅਦ ਹੁਣ ਲੋਹੇ ਦਾ ਪੰਘੂੜੇ ਆ ਗਏ ਆ, ਕੋਈ ਹਵਾ ਵਾਲੇ ਆ ਗਏ ਆ, ਜਿਹਦੇ ਉੱਤੇ ਬੱਚੇ ਇੰਜੋਏ ਕਰਦੇ ਆ। ਅੱਗੇ ਜਿਹੜੇ ਸੀ ਘੋੜੇ ਹੁੰਦੇ ਸੀ ਲੱਕੜ ਵਾਲੇ ਤੇ ਹੱਥ ਨਾਲ ਚੱਲਦੀਆਂ ਹੁੰਦੀਆਂ। ਅੱਜ ਕੱਲ੍ਹ ਹੁਣ ਨਵਾਂ ਯੁੱਗ ਆ, ਮਸ਼ੀਨੀ ਯੁੱਗ ਆ, ਹੁਣ ਮੋਟਰਾਂ ਦੇ ਨਾਲ ਸਭ ਕੁਝ ਚੱਲਦਾ ਵਾ। ਔਰ ਇਤਿਹਾਸਕ ਸਥਾਨ ਆ ਸੰਤੋਸ਼ੀ ਮਾਤਾ ਮੰਦਿਰ ਦੀ ਇਹ ਪਵਿੱਤਰ ਧਰਤੀ ਦੇ ਉੱਤੇ ਲਗਾਤਾਰ ਹੀ ਹਰ ਸਾਲ ਇੱਥੇ ਤੀਆਂ ਦਾ ਤਿਉਹਾਰ ਲੱਗਦਾ ਹੈ ਔਰ ਬਹੁਤ ਹੀ ਰੌਣਕ ਲੱਗਦੀ ਹੈ। ਦੂਰੋਂ ਦੂਰੋਂ ਲੋਕ ਇੱਥੇ ਹਰ ਐਤਵਾਰ ਦੇ ਐਤਵਾਰ ਚੱਲਦੇ ਨੇ ਉਹ।
ਚਾਰ ਐਤਵਾਰ ਚੱਲਦੇ।
ਸੌਣ ਦੇ ਮੇਲੇ ਦੇ ਵਿੱਚ ਲੱਗਦੇ ਨੇ।
ਇਸ ਸਾਲ ਕੋਈ
ਬਿਲਕੁਲ ਜੀ, ਮਤਲਬ ਜਿਹੜੇ ਵੀ ਇਹ ਪੰਘੂੜੇ ਵਾਲੇ ਨੇ, ਸਾਰਾ ਹੀ ਨਵਾਂ ਸਮਾਨ ਲੈ ਕੇ ਆਏ ਆ। ਤੁਸੀਂ ਇੱਧਰ ਦੇਖੋ, ਔਰ ਲੋਕ ਬੜਾ ਇੰਜੋਏ ਕਰਦੇ ਨੇ ਇਸ ਚੀਜ਼ ਨੂੰ। ਔਰ ਛੋਟੇ ਛੋਟੇ ਬੱਚੇ ਜਿਹੜੇ ਨੇ ਆਉਂਦੇ ਨੇ, ਨਿੱਕੇ ਨਿੱਕੇ ਖਿਡੌਣੇ, ਗੇਮਾਂ ਖੇਡਦੇ ਨੇ ਔਰ ਬਹੁਤ ਵਧੀਆ ਵਾ।